ਨਹੀਂ, ਨਹੀਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਬੈਠੇ ਹਾਂ ਜੀ ਆਪਣਾ ਪਿੰਡ ਸੰਘੇੜੇ ਜੀ। ਜਿਹੜਾ ਇਹ ਰੋਡ ਹੈਗਾ ਜੀ, ਇੱਧਰ ਜਾ ਰਿਹਾ ਹੈਗਾ ਆਪਣਾ ਰਾਏਕੋਟ ਲੁਧਿਆਣਾ ਜੀ, ਮਹਿਲ ਕਲਾਂ। ਜਿਹੜਾ ਇਹ ਰੋਡ ਹੈਗਾ, ਇਹ ਜਾ ਰਿਹਾ ਜੀ ਆਪਣਾ ਸ਼ੇਰਪੁਰ ਮਲੇਰਕੋਟਲਾ ਜੀ। ਇਹ ਜਿਹੜਾ ਸਿੱਧਾ ਇਹ ਆਪਾਂ ਬਰਨਾਲੇ ਤੋਂ ਆ ਰਹੇ ਹਾਂ ਜੀ, ਆਈਡੀ ਚੌਂਕ ਤੋਂ। ਇੱਥੇ ਸੰਘੇੜੇ ਪਿੰਡ ਦੇ ਪਿੱਪਲ ਦੇ ਥੱਲੇ ਬੋਹੜ ਆ ਜੀ, ਬੋਹੜ ਦੇ ਥੱਲੇ ਨੀਚੇ ਇਹ ਜਿਹੜੀ ਸਰਧਈ ਦਾ ਬਾਬਾ ਜੀ ਨੇ ਕੰਮ ਚਲਾਇਆ ਹੈਗਾ, ਤੇ ਗੁਰਦੁਆਰਾ ਸਾਹਿਬ ਦੇ, ਗੁਰੂ ਘਰ ਦੇ ਬਿਲਕੁਲ ਨਾਲ ਹੈ। ਆ ਦੇਖੋ ਜੀ, ਇਹਦੇ ਵਿੱਚ ਬਹੁਤ ਕੁਝ ਪਾ ਰਹੇ ਨੇ। ਆਪਾਂ ਖਾਲਸਾ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਵੀ ਇਹਦੇ ਵਿੱਚ ਕੀ ਕੁਝ ਪਾ ਰਹੇ ਹੋ। ਖਾਲਸਾ ਜੀ, ਤੁਸੀਂ ਇਹਦੇ ਵਿੱਚ ਕੀ ਕੁਝ ਪਾ ਰਹੇ ਹੋ ਜੀ ਠੰਡਾਈ ਦੇ ਵਿੱਚ?
ਠੰਡਾਈ ਦੇ ਵਿੱਚ ਜੀ ਅਸੀਂ ਸਾਰਾ ਕੁਝ, ਬਦਾਮ।
ਅੱਛਾ ਜੀ।
ਤੇ
ਆਹ ਬਦਾਮ ਹੋ ਗਏ ਜੀ।
ਹਾਂਜੀ।
ਤੇ ਇਹ ਕੀ ਹੈ ਜੀ?
ਇਹ ਜੀ ਗੁਲਾਬ ਦੇ ਫੁੱਲ ਨੇ ਜੀ।
ਇਹ ਗੁਲਾਬ ਫੁੱਲ ਜੀ।
ਹਾਂਜੀ।
ਆਹ ਇਲਾਇਚੀ ਆ ਜੀ।
ਇਹ ਇਲਾਇਚੀ, ਹਾਂਜੀ।
ਬੱਲੇ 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 ਬੱਲੇ, ਭਰ ਭਰ ਕੇ ਪਾਉਂਦੇ ਹੋ, ਹੈਂ?
ਹਾਂਜੀ, ਇਹ ਖਸਖਸ ਜੀ।
ਅੱਛਾ, ਖਸਖਸ ਵੀ ਪਾਉਂਦੇ ਹੋ?
ਹਾਂਜੀ।
ਆਹ ਕੀ ਹੈ ਜੀ? ਇਹ ਕਾਜੂ।
ਕਾਜੂ ਜੀ।
ਅੱਛਾ ਜੀ।
ਇਹ ਸੌਂਫ।
ਸੌਂਫ ਆ ਗਈ ਜੀ।
ਹਾਂਜੀ।
ਆਹ ਕੀ ਚੀਜ਼ ਹੈ ਜੀ?
ਇਹ ਵੀ ਆਪਣੇ ਉਹ ਆ ਗਏ ਜੀ।
ਮਗਜ।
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 ਆਹ ਹਰੇ ਮਗਜ।
ਇਹ ਹਰੇ ਮਗਜ ਆ ਗਈ। ਇਹ ਮਤਲਬ ਇਹਦੇ ਵਿੱਚ ਤੁਸੀਂ ਜਿਹੜੀ ਆਮ ਤੌਰ ਤੇ ਕਿਹਾ ਜਾਂਦਾ ਵੀ ਬੱਚੇ ਤੇ ਬੀਬੀਆਂ, ਕੀ ਇਹ ਪੀ ਸਕਦੇ ਨੇ ਜੀ?
ਕੋਈ ਮਰਜ਼ੀ ਪੀ ਸਕਦਾ ਜੀ।
ਇਹਦੇ ਵਿੱਚ ਮਤਲਬ ਕੋਈ ਭੰਗ ਵਗੈਰਾ ਕੁਛ ਤਾਂ ਨਹੀਂ ਨਾ?
ਕੁਛ ਨਹੀਂ ਇਹਦੇ ਵਿੱਚ।
ਕੋਈ ਨਸ਼ਾ ਨਹੀਂ ਹੈਗਾ ਜੀ?
ਕੋਈ ਨਸ਼ਾ ਨਹੀਂ।
ਬਿਲਕੁਲ ਵੈਸ਼ਨੋ ਹੈ ਜੀ।
ਨਰੋਲ ਆ ਜੀ ਜਮਾ।
ਤੇ ਇਹਦਾ ਮਤਲਬ ਜਿਹੜਾ ਆਹ ਗਲਾਸ ਹੈ ਜੀ, ਇਹ ਫਿਰ ਕਿੰਨੇ ਦਾ ਦਿੰਦੇ ਹੋ?
ਹਾਂਜੀ। ਇਹ ਇੱਕ 30 ਦਾ ਜੀ, ਇੱਕ 20 ਦਾ।
ਇੱਕ 30 ਰੁਪਏ ਦਾ, ਇੱਕ 20 ਰੁਪਏ ਦਾ ਜੀ। ਬੱਲੇ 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 ਜੀ, ਚੀਜ਼ ਤਾਂ ਬਹੁਤ ਵਧੀਆ ਜੀ।
ਵਧੀਆ।
ਜਿਹੜੀ ਗਰਮੀਆਂ ਦਾ ਤੋਹਫਾ ਹੈ।
ਹਾਂਜੀ।
ਅੱਛਾ, ਗਰਮੀਆਂ ਦਾ ਤੋਹਫਾ ਤਿਆਰ ਕੀਤਾ ਹੈਗਾ। ਲਓ ਜੀ, ਆਪ ਸਭ ਨੂੰ ਬੇਨਤੀ ਹੈ ਜੀ ਵੀ ਖਾਲਸਾ ਜੀ ਨੇ ਜੋ ਕੰਮ ਚਲਾਇਆ ਨਾ, ਇਹਦੇ ਵਿੱਚ ਜ਼ਰੂਰ ਆ ਕੇ ਦਰਸ਼ਨ ਦੇਵੋ ਤੇ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਵੋ। ਦੇਖੋ, ਆਪਾਂ ਹੋਰ ਬੜੀਆਂ ਵੀਡੀਓ ਸ਼ੇਅਰ ਕਰਦੇ ਹਾਂ, ਕਿਰਪਾ ਕਰਕੇ ਇੱਕ ਖਾਲਸਾ ਜੀ ਦੇ ਨਾਤੇ ਆਪਾਂ ਕਹਿ ਰਹੇ ਹਾਂ ਵੀ ਖਾਲਸਾ ਜੀ ਦੀ ਜਿਹੜੀ ਮਸ਼ਹੂਰੀ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਲਾਇਕ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।